ਸਾਥੀਓ, ਅੱਜ ਅਸੀਂ ਆਪਣੇ ਪਹਿਲੇ ਪਾਠ ਭਾਈ ਵੀਰ ਸਿੰਘ ਜੀ ਦੀ ਆਖਰੀ ਕਵਿਤਾ ਬਿਰਛ ਨੂੰ ਕੰਪਲੀਟ ਕਰਨ ਲੱਗੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਤੇ ਸ਼ੇਅਰ ਕਰੋ। ਇਸ ਦੇ ਨਾਲ ਹੀ ਅਸੀਂ ਆਪਣੀ ਕਵਿਤਾ ਸ਼ੁਰੂ ਕਰਦੇ ਹਾਂ। ਧਰਤੀ ਦੇ ਹੇ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ। ਇਸ ਕਵਿਤਾ ਵਿੱਚ ਭਾਈ ਸਾਹਿਬ ਇੱਕ ਰੁੱਖ ਦੇ ਮੂੰਹੋਂ ਦੁਨੀਆ ਦੇ ਲੋਕਾਂ ਨੂੰ ਸੰਬੋਧਨ ਕਰਵਾ ਕੇ ਲਿਖਦੇ ਹਨ ਕਿ ਹੇ ਦੁਨੀਆ ਦੇ ਤੰਗ ਦਿਲ ਲੋਕੋ, ਰੁੱਖਾਂ ਨਾਲ ਕਿਉਂ ਲੜਦੇ ਹੋ, ਭਾਵ ਬੁਰਾ ਸਲੂਕ ਕਿਉਂ ਕਰਦੇ ਹੋ। ਚੌੜੇ ਦਾਉ ਅਸਾਂ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ। ਬਿਰਛਾਂ ਦਾ ਫੈਲਾਅ ਤੁਹਾਡੇ ਵਾਂਗ ਧਰਤੀ ਉੱਪਰ ਨਹੀਂ, ਸਗੋਂ ਸਿੱਧੇ ਆਸਮਾਨ ਵੱਲ ਵੱਧਦੇ ਜਾਂਦੇ ਹਨ। ਰੁੱਖ ਆਪਣੀਆਂ ਟਾਹਣੀਆਂ ਆਸਮਾਨ ਵਿੱਚ ਜਾ ਕੇ ਪਸਾਰਦੇ ਹਨ। ਘੇਰੇ ਤੇ ਫੈਲਾਓ ਸਾਡੇ ਵਿੱਚ ਅਸਮਾਨਾਂ ਹੋਣ। ਇਸ ਦਾ ਭਾਵ ਹੈ ਕਿ ਰੁੱਖ ਨੇ ਜਿਹੜੇ ਉਹ ਧਰਤੀ 'ਤੇ ਨਹੀਂ, ਸਗੋਂ ਆਸਮਾਨ ਵੱਲ ਆਪਣੀਆਂ ਟਾਹਣੀਆਂ ਦਾ ਫੈਲਾਅ ਕਰਦੇ ਹਨ। ਧਰਤੀ ਤੋਂ ਤਾਂ ਰੁੱਖ ਕੇਵਲ ਗਿੱਠ ਥਾਂ ਧਰਤੀ 'ਤੇ ਮੱਲੀ। ਇਸ ਦਾ ਭਾਵ ਹੈ ਕਿ ਰੁੱਖ ਲੋਕਾਂ ਨੂੰ ਕਹਿ ਰਹੇ ਹਨ ਕਿ ਧਰਤੀ 'ਤੇ ਤਾਂ ਸਿਰਫ ਔਰ ਸਿਰਫ ਅਸੀਂ ਇੱਕ ਗਿੱਠ ਜਿੰਨੀ ਥਾਂ ਲਈ ਹੈ, ਬਾਕੀ ਤਾਂ ਸਾਡਾ ਸਾਰਾ ਫੈਲਾਅ ਆਸਮਾਨ 'ਤੇ ਹੀ ਹੈ। ਹਜੇ ਤੁਸੀਂ ਹੋ ਲੜਦੇ, ਫਿਰ ਵੀ ਤੁਸੀਂ ਤੰਗ ਦਿਲ ਲੋਕੋ ਉਹਨਾਂ ਨਾਲ ਲੜਦੇ ਰਹਿੰਦੇ ਹੋ, ਭਾਵ ਉਹਨਾਂ ਨੂੰ ਕੱਟਦੇ ਵੱਢਦੇ ਰਹਿੰਦੇ ਹੋ। ਇਸੇ ਤਰ੍ਹਾਂ ਹੀ ਇੱਕ ਜਿਗਿਆਸੂ ਦੀ ਅਵਸਥਾ ਹੈ। ਉਸ ਦਾ ਸੰਸਾਰਿਕ ਪਦਾਰਥਾਂ ਵਿੱਚ ਮਨ ਨਹੀਂ ਹੁੰਦਾ। ਉਹ ਸੰਸਾਰ ਤੋਂ ਕੁਝ ਨਹੀਂ ਮੰਗਦੇ। ਉਹਨਾਂ ਦੀ ਪ੍ਰੀਤ ਪਰਮਾਤਮਾ ਨਾਲ ਹੁੰਦੀ ਹੈ, ਪਰ ਇਹ ਦੁਨੀਆ ਦੇ ਲੋਕ ਉਹਨਾਂ ਨਾਲ ਬੁਰਾ ਸਲੂਕ ਕਰਦੇ ਹਨ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਵਿਤਾ ਦੇ ਭਾਵਾਰਥ ਸਮਝ ਆਏ ਹੋਣਗੇ। ਜੇਕਰ ਤੁਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।